ਦੋਸਤੋ, ਪੰਜਾਬ ਗਰੁੱਪ ਸੀ ਅਤੇ ਡੀ ਭਰਤੀ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਜੀ। ਦੋਸਤੋ, ਜੇਕਰ ਤੁਸੀਂ 10ਵੀਂ, 12ਵੀਂ ਤੇ ਗ੍ਰੈਜੂਏਸ਼ਨ ਪਾਸ ਕੀਤੀ ਹੈ ਤਾਂ ਤੁਹਾਡੇ ਲਈ ਬਹੁਤ ਵਧੀਆ ਮੌਕਾ ਹੈ ਅਪਲਾਈ ਕਰਨ ਦਾ। ਅਪਲਾਈ ਕੌਣ-ਕੌਣ ਕਰ ਸਕਦਾ, ਅਪਲਾਈ ਕਿਵੇਂ ਕਰਨੀ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਪੰਜਾਬ ਸਟੇਟ ਵਿੱਚੋਂ ਜਦੋਂ ਵੀ ਕੋਈ ਨਵੀਂ ਭਰਤੀ ਆਵੇ ਤਾਂ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਬਿਲਕੁਲ ਸਿੱਧੀ ਭਰਤੀ ਹੈ ਜੀ। ਦੋਸਤੋ, ਪੋਸਟਾਂ ਨੇ ਗਰੁੱਪ ਸੀ ਤੇ ਗਰੁੱਪ ਡੀ ਦੀਆਂ ਪੋਸਟਾਂ ਨੇ, ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਪੰਜਾਬ ਦੇ ਉਮੀਦਵਾਰਾਂ ਲਈ ਬਹੁਤ ਵਧੀਆ ਮੌਕਾ ਹੈ, ਜੋ ਯੋਗ ਨੇ ਉਹ ਅਪਲਾਈ ਜ਼ਰੂਰ ਕਰਨ। ਚਲੋ ਦੋਸਤੋ, ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਦੋਸਤੋ, ਪਹਿਲਾ ਨੋਟੀਫਿਕੇਸ਼ਨ ਗਰੁੱਪ ਡੀ ਦੀਆਂ ਪੋਸਟਾਂ ਦਾ ਹੈ ਜੀ। ਪੋਸਟਾਂ ਨੇ ਜੀ ਪੀਅਨ ਦੀਆਂ, ਕੁੱਲ ਪੋਸਟਾਂ ਨੇ ਤਿੰਨ, ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਸੈਲਰੀ ਦੀ ਗੱਲ ਕਰੀਏ ਤਾਂ 18,000 ਰੁਪਏ ਪ੍ਰਤੀ ਮਹੀਨਾ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਵਿੱਦਿਅਕ ਯੋਗਤਾ ਹੈ, ਤੁਸੀਂ 10ਵੀਂ ਪਾਸ ਕੀਤੀ ਹੈ ਪੰਜਾਬੀ ਭਾਸ਼ਾ ਵਿੱਚ ਤਾਂ ਅਪਲਾਈ ਕਰ ਸਕਦੇ ਹੋ। ਉਮਰ ਹੱਦ ਦੀ ਗੱਲ ਕਰੀਏ ਤਾਂ 18 ਤੋਂ ਲੈ ਕੇ 35 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਦੋਸਤੋ, ਇਸ ਦੇ ਲਈ ਨਾ ਤਾਂ ਤੁਹਾਡਾ ਕੋਈ ਪੇਪਰ ਹੋਵੇਗਾ ਤੇ ਨਾ ਹੀ ਤੁਹਾਡੀ ਕੋਈ ਐਪਲੀਕੇਸ਼ਨ ਫੀਸ ਲੱਗੇਗੀ। ਸਿੱਧੀ ਹੀ ਤੁਹਾਡਾ ਇੰਟਰਵਿਊ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਦੂਸਰੀ ਪੋਸਟ ਹੈ ਜੀ, ਗਰੁੱਪ ਸੀ ਦੀਆਂ ਪੋਸਟਾਂ ਦੀ ਨੋਟੀਫਿਕੇਸ਼ਨ ਹੈ ਜੀ। ਪੋਸਟਾਂ ਨੇ ਜੀ ਸਟੈਨੋਗ੍ਰਾਫਰ ਗ੍ਰੇਡ 3 ਦੀਆਂ, ਪੋਸਟਾਂ ਨੇ ਜੀ 2। ਸੈਲਰੀ ਦੀ ਗੱਲ ਕਰੀਏ ਤਾਂ 14,237 ਰੁਪਏ ਤੁਹਾਨੂੰ ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਵਿੱਦਿਅਕ ਯੋਗਤਾ ਹੈ, ਜੇਕਰ ਤੁਸੀਂ ਕੋਈ ਡਿਗਰੀ ਪਾਸ ਕੀਤੀ ਹੈ ਬੈਚਲਰ ਆਰਟਸ ਤੇ ਬੈਚਲਰ ਸਾਇੰਸ ਵਿੱਚ ਤਾਂ ਤੁਸੀਂ ਇਸ ਲਈ ਅਪਲਾਈ ਕਰ ਸਕਦੇ ਹੋ ਅਤੇ 10ਵੀਂ ਪੰਜਾਬੀ ਭਾਸ਼ਾ ਵਿੱਚ ਪਾਸ ਕੀਤੀ ਹੈ ਤਾਂ ਅਪਲਾਈ ਕਰ ਸਕਦੇ ਹੋ। ਉਮਰ ਹੱਦ ਜੀ 18 ਤੋਂ ਲੈ ਕੇ 37 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਸਿਲੈਕਸ਼ਨ ਵਿੱਚ ਤੁਹਾਡਾ ਇੰਟਰਵਿਊ ਹੋਵੇਗਾ, ਟੈਸਟ ਪਾਸ ਕਰਨੇ ਪੈਣਗੇ, ਜੋ ਕਿ 80 ਵਰਡ ਪ੍ਰਤੀ ਮਿੰਟ ਇੰਗਲਿਸ਼ ਵਿੱਚ ਤੇ 20 ਵਰਡ ਪਰ ਆਵਰ ਪੰਜਾਬੀ ਵਿੱਚ ਤੁਹਾਨੂੰ ਟਾਈਪਿੰਗ ਦਾ ਟੈਸਟ ਹੋਵੇਗਾ ਜੋ ਪਾਸ ਕਰਨਾ ਹੋਵੇਗਾ। ਦੋਸਤੋ, ਉਮੀਦ ਹੈ ਮੇਰੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।